ਮਾਈਸੈਲਫ ਮਨਦੀਪ ਕੌਰ, ਬਤੌਰ ਪੰਜਾਬੀ ਅਧਿਆਪਕਾ School of Eminence Mall Road ਵਿੱਚ ਕੰਮ ਕਰ ਰਹੀ ਹਾਂ। ਪੰਜਾਬ ਸਰਕਾਰ ਵੱਲੋਂ ਜੋ ਪਹਿਲ ਕਦਮੀ ਕੀਤੀ ਗਈ ਸਕੂਲ ਆਫ ਐਮੀਨੈਂਸ ਖੋਲ੍ਹਣ ਦੇ ਲਈ, ਉਹ ਸੱਚਮੁੱਚ ਬਹੁਤ ਹੀ ਵੱਡੀ ਉਪਲਬਧੀ ਹੈ, ਜਿਹਦੇ ਨਾਲ ਫਾਇਦਾ ਇਹ ਹੋਇਆ ਕਿ ਅਸੀਂ ਪ੍ਰੋਪਰ ਹਰ ਬੱਚੇ ਵੱਲ ਜਿਹੜਾ ਧਿਆਨ ਦੇ ਰਹੇ ਹਾਂ। ਜਿੱਥੋਂ ਤੱਕ ਅਸੀਂ ਗੱਲ ਪੜ੍ਹਾਈ ਦੀ ਕਰੀਏ ਤਾਂ ਪੜ੍ਹਾਈ ਦਾ ਜਿਹੜਾ ਮਿਆਰ ਹੈ, ਉਹ ਵੀ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਹੈ, ਕਿਉਂਕਿ ਇੱਥੇ ਪੜ੍ਹਾਈ ਦੇ ਨਾਲ ਨਾਲ ਕੋ ਕਰਿਕੂਲਰ ਐਕਟੀਵਿਟੀਜ਼, ਹਰ ਮਹੀਨੇ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨਲ ਟੂਰ ਜਿਹੜਾ ਲਵਾਇਆ ਜਾਂਦਾ ਹੈ। ਇਹਦੇ ਨਾਲ ਨਾਲ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਲਈ ਤਿਆਰ ਕਰਨ ਲਈ ਵੱਖਰੇ ਵੱਖਰੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਵਾਈ ਜਾਂਦੀ ਹੈ। ਸੋ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਬਖਸ਼ਿਆ, ਔਰ ਇਹਨਾਂ ਵੱਲ ਵੇਖ ਕੇ ਸਾਡੇ ਦੂਸਰੇ ਬੱਚੇ ਜਿਨ੍ਹਾਂ ਨੇ ਇਸ ਸਾਲ ਟੈਸਟ ਦੇ ਵਿੱਚ ਬੈਠਣਾ ਹੈ, ਉਹਨਾਂ ਦੀ ਗਿਣਤੀ ਸਾਡੇ ਕੋਲ ਹੁਣ ਹੀ ਆਣੀ ਸ਼ੁਰੂ ਹੋ ਗਈ ਔਰ ਬੱਚੇ ਸਾਨੂੰ ਪੁੱਛ ਰਹੇ ਨੇ ਵੀ ਅਗਲਾ ਟੈਸਟ ਕਦੋਂ ਹੈ। ਇਹਦੇ ਇੱਕ ਬਹੁਤ ਪੋਜ਼ਿਟਿਵ ਪੁਆਇੰਟ ਹੈ ਕਿ ਹੋਰ ਜਿਹੜੇ ਵੱਧ ਤੋਂ ਵੱਧ ਬੱਚੇ ਜਿਹੜੇ ਇਸ ਟੈਸਟ 'ਚ ਅਪੀਅਰ ਹੋਣਗੇ, ਤਾਂ ਕਿ ਉਹ ਵੀ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਸਕਣ। ਧੰਨਵਾਦ।